ਪਿਆਰੇ ਵਿਦਿਆਰਥੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਹਾਣੀਕਾਰ ਸੰਤੋਖ ਸਿੰਘ ਧੀਰ ਤੇ ਉਹਨਾਂ ਦੀ ਕਹਾਣੀ ਸਾਂਝੀ ਕੰਧ ਬਾਰੇ ਗੱਲ ਕਰਾਂਗੇ। ਸੰਤੋਖ ਸਿੰਘ ਧੀਰ ਪੰਜਾਬੀ ਸਾਹਿਤ ਵਿੱਚ ਪ੍ਰਗਤੀਵਾਦੀ ਤੇ ਯਥਾਰਥਵਾਦੀ ਲੇਖਕ ਦੇ ਤੌਰ ਤੇ ਜਾਣੇ ਜਾਂਦੇ ਹਨ। ਉਹਨਾਂ ਨੇ ਪੰਜਾਬੀ ਸਾਹਿਤ ਨੂੰ ਸਿੱਟਿਆਂ ਦੀ ਛਾਂ, ਸਵੇਰ ਹੋਣ ਤੱਕ, ਸਾਂਝੀ ਕੰਧ, ਊਸ਼ਾ ਭੈਣ ਜੀ ਚੁੱਪ ਹਨ ਕਹਾਣੀ ਸੰਗ੍ਰਹਿ ਦਿੱਤੇ। ਭਾਸ਼ਾ ਵਿਭਾਗ ਪੰਜਾਬ ਨੇ ਆਪ ਨੂੰ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਪੁਰਸਕਾਰ ਨਾਲ ਸਨਮਾਨਿਤ ਕੀਤਾ। ਹੁਣ ਅਸੀਂ ਸੰਖੇਪ ਵਿੱਚ ਸਾਂਝੀ ਕੰਧ ਕਹਾਣੀ ਦੇ ਸਾਰ ਬਾਰੇ ਗੱਲ ਕਰਾਂਗੇ। ਸਾਂਝੀ ਕੰਧ ਸੰਤੋਖ ਸਿੰਘ ਧੀਰ ਦੀ ਪ੍ਰਤੀਨਿਧ ਕਹਾਣੀ ਹੈ। ਇਹ ਕਹਾਣੀ ਇੱਕ ਪੇਂਡੂ ਪਰਿਵਾਰ ਨਾਲ ਸੰਬੰਧਿਤ ਹੈ। ਪਿਛਲੇ ਵਰੇ ਦੀਆਂ ਬਾਰਿਸ਼ਾਂ ਵਿੱਚ ਕਪੂਰ ਸਿੰਘ ਦਾ ਘਰ ਢਹਿ ਗਿਆ ਸੀ। ਉਸ ਨੂੰ ਸਰਕਾਰ ਤੋਂ ਕਰਜ਼ਾ ਤਾਂ ਨਾ ਮਿਲਿਆ, ਪਰ ਉਹ ਦੋ ਵਿੱਘੇ ਜ਼ਮੀਨ ਗਹਿਣੇ ਰੱਖ ਕੇ ਮਕਾਨ ਬਣਾਉਣ ਦੇ ਸਮਰੱਥ ਹੋ ਗਿਆ ਸੀ। ਪਰ ਖੱਬੇ ਪਾਸੇ ਦੀ ਕੰਧ ਉਸਦੇ ਚਾਚੇ ਦੇ ਪੁੱਤਰ ਦਰਬਾਰੇ ਨਾਲ ਸਾਂਝੀ ਹੋਣ ਕਰਕੇ ਰੇੜਕਾ ਪੈ ਗਿਆ, ਜੋ ਕਿ ਕੱਚੀ ਸੀ ਤੇ ਖਸਤਾ ਹਾਲਤ ਵਿੱਚ ਸੀ। ਸੱਜੇ ਪਾਸੇ ਦੀ ਕੰਧ ਚਾਚੀ ਰਾਮ ਕੌਰ ਦੇ ਨਾਲ ਤੇ ਪਿਛਲੀ ਚੰਨਣ ਸਿੰਘ ਨਾਲ ਸਾਂਝੀ ਸੀ, ਜਿਨ੍ਹਾਂ ਨੇ ਅੱਧ ਦੇਣਾ ਮੰਨ ਲਿਆ। ਕਪੂਰ ਸਿੰਘ ਨੇ ਇੱਕ ਦੋ ਵਾਰ ਦਰਬਾਰੇ ਨੂੰ ਕੰਧ ਬਾਰੇ ਕਿਹਾ ਸੀ, ਪਰ ਉਸ ਦੀ ਗੱਲ ਵੱਲ ਕੰਨ ਨਹੀਂ ਸੀ ਕਰਦਾ, ਕਿਉਂਕਿ ਇਹ ਉਸਦੇ ਡੰਗਰ ਬੰਨ੍ਹਣ ਦੀ ਥਾਂ ਸੀ। ਇੱਕ ਦਿਨ ਕਪੂਰ ਸਿੰਘ ਦਰਬਾਰੇ ਨਾਲ ਗੱਲ ਕਰਨ ਲਈ ਗਿਆ ਤਾਂ ਉਹ ਉਸ ਨੂੰ ਰਾਮ ਰਤਨ ਪਟਵਾਰੀ, ਧੰਮਾ ਸਿੰਘ ਸਰਪੰਚ, ਟੁੰਡੇ ਲੰਬੜਦਾਰ ਤੇ ਇੱਕ ਦੋ ਹੋਰ ਵਿੱਚ ਬੈਠਾ ਮਿਲਿਆ। ਕਪੂਰ ਸਿੰਘ ਨੇ ਉਸ ਨਾਲ ਕੰਧ ਦੀ ਗੱਲ ਸਾਂਝੀ ਕੀਤੀ, ਪਰ ਉਸ ਨੇ ਲੜ ਨਾ ਫੜਾਇਆ। ਕਪੂਰ ਸਿੰਘ ਨੇ ਉਸ ਨੂੰ ਕੰਧ ਦੇ ਕੰਮ ਦੇ ਖਰਚੀਲੇ ਹੋਣ ਦਾ ਵਾਸਤਾ ਵੀ ਪਾਇਆ, ਪਰ ਉਸ ਨੇ ਪੈਰਾਂ ਤੇ ਪਾਣੀ ਨਾ ਪੈਣ ਦਿੱਤਾ। ਇਸ ਸਮੇਂ ਸਰਪੰਚ, ਜਿਹੜਾ ਕਿ ਅੰਦਰੋਂ ਦਰਬਾਰੇ ਨੂੰ ਚੁੱਕ ਰਿਹਾ ਸੀ, ਦੀ ਚਲਾਕੀ ਕਾਰਨ ਕਿਸੇ ਨੇ ਵੀ ਉਹਨਾਂ ਦੀ ਗੱਲ ਵਿੱਚ ਦਖਲ ਨਾ ਦਿੱਤਾ। ਜੇਕਰ ਕਪੂਰ ਸਿੰਘ ਦੇ ਤਰਲਿਆਂ ਦਾ ਦਰਬਾਰਾ ਸਿੰਘ ਉੱਤੇ ਕੋਈ ਅਸਰ ਹੋਇਆ ਵੀ, ਤਾਂ ਸਰਪੰਚ ਨੇ ਉਸ ਨੂੰ ਬੇਅਸਰ ਕਰ ਦਿੱਤਾ, ਜਿਸ ਕਰਕੇ ਦਰਬਾਰਾ ਨਾ ਕੰਧ ਕੱਚੀ ਕਰਨ ਲਈ ਮੰਨਿਆ ਨਾ ਪੱਕੀ।
ਉਸ ਪਾਸੋਂ ਅੱਧ ਦੇਣ ਦੀ ਗੱਲ ਮੰਨਣੀ ਤਾਂ ਇੱਕ ਪਾਸੇ ਰਹੀ, ਉਹ ਮਜ਼ਦੂਰੀ ਅਤੇ ਬਾਕੀ ਸਮਾਨ ਦਾ ਅੱਧ ਦੇਣਾ ਵੀ ਨਾ ਮੰਨਿਆ। ਸਗੋਂ ਉਸ ਨੇ ਕਿਹਾ ਕਿ ਜੇਕਰ ਕਪੂਰ ਸਿੰਘ ਕੰਧ ਬਣਾਵੇਗਾ ਤਾਂ ਲੋੜ ਪੈਣ ਸਮੇਂ ਉਹ ਉਸ ਉੱਤੇ ਆਪਣੇ ਸ਼ਤੀਰ ਰੱਖ ਲਵੇਗਾ। ਅੰਤ ਕਪੂਰ ਸਿੰਘ ਨੇ ਮਕਾਨ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਸੋਚਿਆ ਕਿ ਜਦੋਂ ਤੱਕ ਕੰਧ ਦੀ ਵਾਰੀ ਆਵੇਗੀ, ਦੇਖਿਆ ਜਾਵੇਗਾ। ਕਪੂਰ ਸਿੰਘ ਨੇ ਪੰਚਾਇਤ ਸੱਦੀ। ਪੰਚਾਇਤ ਨੇ ਦਰਬਾਰੇ ਨੂੰ ਸੱਦਿਆ ਤੇ ਉਸ ਨੂੰ ਸਾਰਿਆਂ ਦੀ ਰਾਏ ਅੱਗੇ ਝੁਕਣਾ ਪਿਆ। ਫੈਸਲੇ ਅਨੁਸਾਰ ਦਰਬਾਰੇ ਨੂੰ ਮਜ਼ਦੂਰੀ ਛੱਡ ਦਿੱਤੀ ਗਈ ਤੇ ਇੱਟਾਂ ਆਦਿ ਦੇ ਪੈਸੇ ਦੋ ਕਿਸ਼ਤਾਂ ਵਿੱਚ ਵੰਡ ਦਿੱਤੇ, ਜਿਨ੍ਹਾਂ ਵਿੱਚੋਂ ਪਹਿਲੀ ਉਸਨੇ ਨਿਮਾਣੀ ਨੂੰ ਤੇ ਦੂਜੀ ਅਗਲੀ ਲੋਹੜੀ ਨੂੰ ਦੇਣੀ ਸੀ। ਪੰਚਾਇਤ ਨੇ ਆਪਣੇ ਸਾਹਮਣੇ ਕੰਧ ਢੁਆ ਕੇ ਨੀਂਹ ਰਖਵਾਈ। ਇਸ ਸਮੇਂ ਸਰਪੰਚ ਨੇ ਮਿਣਤੀ ਵਿੱਚ ਦਰਬਾਰੇ ਦੇ ਪੱਖ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਰੇ ਪਿੰਡ ਸਾਹਮਣੇ ਉਸ ਦੀ ਇੱਕ ਨਾ ਚੱਲੀ। ਪਰ ਦਰ ਦਰਬਾਰੇ ਰਾਹੀਂ ਆਪਣੇ ਨਾਲ ਬੇਇਨਸਾਫੀ ਦੀ ਗੱਲ ਕਰਨ ਨਾਲ ਦੋਹਾਂ ਵਿਚਕਾਰ ਫਿਰ ਲੜਾਈ ਸ਼ੁਰੂ ਹੋ ਗਈ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਛੁਡਾ ਦਿੱਤਾ। ਇਸ ਤਰ੍ਹਾਂ ਪੁਸ਼ਤਾਂ ਦਾ ਵੈਰ ਖੜ੍ਹਾ ਹੋ ਗਿਆ। ਹੁਣ ਨਿਮਾਣੀ ਵੀ ਲੰਘ ਗਈ ਤੇ ਲੋਹੜੀ ਵੀ। ਦਰਬਾਰੇ ਨੇ ਕਪੂਰ ਨੂੰ ਕੋਈ ਪੈਸਾ ਨਾ ਦਿੱਤਾ। ਇੱਕ ਦਿਨ ਚਾਚੀ ਰਾਮ ਕੌਰ ਤੋਂ ਕਪੂਰ ਨੂੰ ਪਤਾ ਲੱਗਾ ਕਿ ਦਰਬਾਰਾ ਪੰਦਰਾਂ ਦਿਨਾਂ ਤੋਂ ਨਮੂਨੇ ਨਾਲ ਜੁੜਿਆ ਬੈਠਾ ਹੈ ਤੇ ਉਹ ਪੈਸਿਆਂ ਦੀ ਤੰਗੀ ਕਾਰਨ ਆਪਣਾ ਇਲਾਜ ਨਹੀਂ ਕਰਾ ਸਕਦਾ। ਕਪੂਰ ਸਿੰਘ ਦਰਬਾਰੇ ਦੇ ਘਰ ਗਿਆ ਤੇ ਕਿਹਾ ਕਿ ਉਹ ਤਕੜਾ ਹੋਵੇ ਤੇ ਪੈਸਿਆਂ ਦਾ ਫਿਕਰ ਨਾ ਕਰੇ। ਇਹ ਦਰਬਾਰੇ ਨੇ ਹਾੜ ਵਿੱਚ ਆਪਣੀ ਧੀ ਬੰਸੋ ਨੂੰ ਵਿਆਹ ਦੇਣ ਦੀ ਗੱਲ ਕੀਤੀ। ਕਪੂਰ ਸਿੰਘ ਨੇ ਕਿਹਾ ਕਿ ਉਹ ਵਿਆਹ ਵਿੱਚ ਆਵੇਗਾ। ਇਸ ਸਮੇਂ ਦੋਵੇਂ ਇੱਕ ਦੂਜੇ ਨਾਲ ਮੋਹ ਪ੍ਰਗਟ ਕਰ ਰਹੇ ਸਨ ਕਿ ਦੋਹਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਵਗਣ ਲੱਗ ਪਏ। ਵਿਦਿਆਰਥੀਓ, ਇਸ ਕਹਾਣੀ ਦੇ ਅਖੀਰ ਵਿੱਚ ਅਸੀਂ ਇਸ ਸਿੱਟੇ ਤੇ ਪਹੁੰਚਦੇ ਹਾਂ ਜਾਂ ਇਸ ਦਾ ਇਹ ਨਿਸ਼ਕਰਸ਼ ਕੱਢਦੇ ਹਾਂ ਕਿ ਦਰਬਾਰਾ ਮਹਿਸੂਸ ਕਰਦਾ ਹੈ ਕਿ ਉਸ ਨੂੰ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਸੀ ਆਉਣਾ ਚਾਹੀਦਾ, ਸਗੋਂ ਭਰਾ ਦਾ ਸਾਥ ਦੇਣਾ ਚਾਹੀਦਾ ਸੀ। ਤੋ ਇਸ ਦੇ ਨਾਲ ਹੀ ਸਾਡੀ ਸਾਂਝੀ ਕੰਧ ਕਹਾਣੀ ਇੱਥੇ ਖਤਮ ਹੁੰਦੀ ਹੈ। ਕੁਝ ਪ੍ਰਸ਼ਨ ਜਿਹੜੇ ਵਸਤੂਨਿਸ਼ਠ ਪ੍ਰਸ਼ਨ ਹਨ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ। ਸਾਂਝੀ ਕੰਧ ਕਹਾਣੀ ਦਾ ਲੇਖਕ ਕੌਣ ਹੈ? ਕਪੂਰ ਸਿੰਘ ਕਿਸ ਕਹਾਣੀ ਦਾ ਮੁੱਖ ਪਾਤਰ ਹੈ? ਕਪੂਰ ਸਿੰਘ ਦੇ ਮਕਾਨ ਦੀ ਖੱਬੇ ਪਾਸੇ ਦੀ ਕੰਧ ਕਿਸ ਨਾਲ ਸਾਂਝੀ ਸੀ? ਦਰਬਾਰਾ ਕਪੂਰ ਸਿੰਘ ਦਾ ਕੀ ਲੱਗਦਾ ਸੀ?
ਕਪੂਰ ਸਿੰਘ ਦੇ ਘਰ ਦੀ ਆਰਥਿਕ ਹਾਲਤ ਕਿਹੋ ਜਿਹੀ ਸੀ? ਕਪੂਰ ਸਿੰਘ ਨੇ ਕਰਜ਼ਾ ਲੈਣ ਲਈ ਕਿੰਨੇ ਵਿੱਘੇ ਜ਼ਮੀਨ ਬੈਅ ਕੀਤੀ? ਕਿਸ ਦਾ ਸਾਰਾ ਘਰ ਢਹਿ ਗਿਆ ਸੀ? ਦਸ ਵਿੱਘੇ ਜ਼ਮੀਨ ਕਿਸ ਨੇ ਗਹਿਣੇ ਰੱਖੀ? ਸਾਂਝੀ ਕੰਧ ਕਹਾਣੀ ਵਿੱਚ ਕਹਾਣੀਕਾਰ ਕੀ ਸੁਨੇਹਾ ਦੇਣਾ ਚਾਹੁੰਦਾ ਹੈ? ਕਪੂਰ ਸਿੰਘ ਨੂੰ ਕਿਹੜੀ ਗੱਲ ਦਾ ਡਰ ਸੀ ਜਿਸ ਕਰਕੇ ਉਹ ਦਰਬਾਰਾ ਸਿੰਘ ਪ੍ਰਤੀ ਨਰਮਾਈ ਵਰਤ ਰਿਹਾ ਸੀ? ਆਖਰੀ ਪ੍ਰਸ਼ਨ, ਕਹਾਣੀ ਦੇ ਅੰਤ ਵਿੱਚ ਕਪੂਰ ਸਿੰਘ ਆਪਣੇ ਬਿਮਾਰ ਭਰਾ ਦਰਬਾਰੇ ਨੂੰ ਕਿਵੇਂ ਹੌਸਲਾ ਦਿੰਦਾ ਹੈ? ਤੋ ਇਸ ਨਾਲ ਅਸੀਂ ਇੱਥੇ ਸਮਾਪਤੀ ਕਰਦੇ ਹਾਂ। ਧੰਨਵਾਦ।